ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖਖਰਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਡਰੋਲੀ ਭਾਈ ਦੇ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਚੰਗੇ ਦੁੱਧ ਵਾਲੀ ਵਹਿੜ ਲੈ ਕੇ ਆਂਦੀ ਹੈ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਸੀਰ ਸਿੰਘ ਜੀ, ਪਿੰਡ ਖਖਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਅਠੱਤਰ ਤਿੰਨ ਅਠੱਤਰ ਜ਼ੀਰੋ ਛਿਆਲੀ ਤਿਰਾਸੀ ਜੀ।
ਠੀਕ ਆ ਬਾਈ, ਸੂਆ ਕਿੰਨਵਾਂ ਵਹਿੜ ਦਾ ਜੀ?
ਤੀਜੇ ਸੂਏ ਸੂਣਾ ਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਬਸ ਦੋ ਚਾਰ ਦਿਨ ਲਊਗੀ ਜੀ।
ਦੋ ਤੋਂ ਚਾਰ ਦਿਨ ਲੈ ਜੂਗੀ।
ਹਾਂਜੀ।
ਪਿਛਲੇ ਸੂਏ ਬਾਈ ਕਿੰਨਾ ਦੁੱਧ ਇਹਦਾ ਚੋਇਆ?
ਬਾਈ ਬਾਈ ਪਲੱਸ ਚ ਹੋਇਆ ਜੀ।
ਚੋਇਆ ਵਾ ਜੀ ਆਪਣਾ?
ਹਾਂਜੀ ਹਾਂਜੀ, ਐਤਕੀ ਦੇਊਗੀ ਜੀ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਫੁੱਲ ਗਰੰਟੀ ਹੈ ਜੀ ਆਪਣੀ ਜੀ।
ਫੈਟ ਵੀ ਇਹਦੀ ਚੰਗੀ ਆਉਂਦੀ ਹੋਊਗੀ।
ਪੰਜ ਫੈਟ ਤੋਂ ਉੱਤੇ ਆਉਂਦੀ ਹੈ ਜੀ।
ਹੂੰ, ਕਰੋਸ ਅੰਗ ਪੈ ਜਾਂਦਾ ਹਨਾ।
ਹਾਂਜੀ ਹਾਂ, ਨਾ ਗਰਮੀ ਮਨਾਵੇ ਜੀ।
ਦਿਨ ਹਜੇ ਦੋ ਚਾਰ ਲੈ ਜੂਗੀ।
ਦੋ ਚਾਰ ਦਿਨ ਲੈ ਜਾਣੇ ਜੀ।
ਤੋਰ ਕੇ ਦਿਖਾ ਦੇ ਵੀਰੇ।
ਤਿੰਨ ਤਰੀਕ ਨੂੰ ਦਿਨ।
ਚੰਗੀ ਆ ਵੀਰੇ, ਨਿੱਗਰ ਨਰੋਈ ਆ, ਸੰਭੀ ਪਲੀ ਆ ਜੀ, ਤੇ ਤਿਆਰੀ ਵੀ ਉਦੀ ਜ਼ਿਆਦਾ ਕਮਾਲ ਦੀ। ਗਲੀ ਚ ਲੈ ਚੱਲੀ ਬਾਈ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹਵਾਨਾ ਤੁਸੀਂ ਦੇਖ, ਹੌਲੀ ਤੋਰਿਓ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ, ਤਿਆਰੀ ਬਹੁਤ ਕਮਾਲ ਦੀ ਕੀਤੀ ਵੀ ਆ। ਬਾਕੀ ਚੰਗੀ ਵੈੜ ਆ, ਤੁਸੀਂ ਕ੍ਰੋਸ ਅੰਗ ਤੁਹਾਨੂੰ ਚਾਹੀਦਾ ਵੀਰੇ ਤਾਂ ਚੰਗੇ ਦੁੱਧ ਦੀ ਮਾਲਕਣ ਐਗਤੀਆਰ ਵੀ ਰਹੂਗੀ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਹੈ ਜੀ। ਮੁੱਠੀ ਵਾਲਾ ਥਣ, ਗੁਲਾਬੀ ਥਣ, ਫੋੜ ਚੰਗ ਭੋਰਾ ਵੀ ਨਹੀਂ। ਤੇ ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਵੀਰੇ ਨਾਰਮਲ ਆ ਜਾਂਦੀ ਆ, ਪਰ ਚੰਗੀ ਚੀਜ਼ ਆ, ਤੁਸੀਂ ਦੇਖ ਸਕਦੇ ਹੋ। ਬਾਈ ਕਿਲੋ ਦੁੱਧ ਬਾਈ ਦੱਸਦਾ ਕਿ ਇਹਦਾ ਪਿਛਲੇ ਸੂਏ ਦਾ ਚੋਇਆ ਵਾ, ਤੇ ਜਿਹੜੇ ਹਿਸਾਬ ਨਾਲ ਵੀਰੇ ਹਵਾਨੇ ਦੀ ਤਿਆਰੀ ਆ, ਉਹ ਹਿਸਾਬ ਨਾਲ ਇੰਨਾ ਦੁੱਧ ਦੇਣ ਕੋਈ ਬਾਹਲਾ ਨਹੀਂਗਾ। ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋਇਆ ਵਾ ਤੇ ਬੈਕ ਸਾਈਡ ਨੂੰ ਤੱਕ ਤੁਸੀਂ ਚੈੱਕ ਕਰ ਲਓ, ਤੇ ਹਜੇ ਢਿੱਲ ਇਹਦੇ ਚ ਪਈ ਆ ਜੀ। ਤੇ ਬਾਈ ਕੀਮਤ ਇਹਦੀ ਜਾਇਜ਼ ਜੀ ਜਿਹੜੇ ਲੈਣੇ ਹੀ ਆ।
ਬਾਈ ਕੀਮਤ ਹੈ ਪਝੱਤਰ ਹਜ਼ਾਰ ਰੁਪਈਆ ਬਈ, ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਹੋ ਜੂ ਮਾਣ ਤਾਣ ਜੀ? ਠੀਕ ਹੈ ਜੀ,
ਆਪਣਾ ਘਰੇਲੂ ਕੰਮ ਆ, ਵਪਾਰ ਦਾ ਕੋਈ ਕੰਮ ਨਹੀਂ।
ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ।
ਪਝੱਤਰ ਹਜ਼ਾਰ ਰੁਪਈਆ ਬਾਈ ਇਹਦੀ ਕੀਮਤ ਆ। ਕੀਮਤ ਵੀਰੇ ਕੋਈ ਫਿਕਸ ਨਹੀਂ ਹੁੰਦੀ, ਮਾਣ ਤਾਣ ਵਿੱਚੋਂ ਜ਼ਰੂਰ ਹੁੰਦਾ ਹੁੰਦਾ। ਤੁਹਾਨੂੰ ਕੋਈ ਵੀ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।